ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਬਹੁਤੇ ਮਨੁੱਖ ਸੁੱਖ ਲੱਭਦੇ ਨੇ ਕੰਮਾਂ ਕਾਰਾਂ ਦੇ ਵਿੱਚੋਂ, ਬਿਜ਼ਨਸ ਦੇ ਵਿੱਚੋਂ, ਉੱਥੋਂ ਮਾਇਆ ਆਉਂਦੀ ਹੈ ਤੇ ਮਨ ਵਿੱਚ ਹੁੰਦਾ ਹੈ ਕਿ ਇਸ ਮਾਇਆ ਨਾਲ ਸਾਨੂੰ ਸੁੱਖ ਮਿਲੇਗਾ। ਫਿਰ ਦੇਸ਼ਾਂ ਪ੍ਰਦੇਸ਼ਾਂ ਵਿੱਚ ਜ਼ਮੀਨਾਂ, ਜਾਇਦਾਦਾਂ, ਪ੍ਰਾਪਰਟੀ ਨੂੰ ਬਣਾਇਆ ਜਾਂਦਾ ਹੈ ਕਿ ਸਾਨੂੰ ਸੁੱਖ ਪ੍ਰਾਪਤ ਹੋਵੇਗਾ। ਪਰ ਆਖਦੇ ਐਵੇਂ ਸੁੱਖ ਨਹੀਂ ਮਿਲਦਾ। ਆਪ ਸਵਾਰੇ, ਇਸ ਸੁੱਖ ਦੀ ਜਿਹੜੀ ਸ਼ੁਰੂਆਤ ਹੈ ਉਹ ਮੇਰੇ ਤੋਂ ਹੀ ਹੋਣੀ ਹੈ, ਆਪਣੇ ਤੋਂ ਹੀ ਹੋਣੀ ਹੈ। ਆਪ ਸਵਾਰੇ ਆਖਦੇ ਜੇ ਮੈਂ ਆਪਣੇ ਆਪ ਨੂੰ ਸਵਾਰ ਲਵਾਂਗਾ। ਅਸੀਂ ਸਮਝਦੇ ਅਸੀਂ ਨਾਮ ਜਪਣਾ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ, ਸ਼ਾਇਦ ਇਹਦਾ ਰੱਬ ਨੂੰ ਫਾਇਦਾ ਹੈ, ਪਰਮਾਤਮਾ ਨੂੰ ਫਾਇਦਾ ਹੈ, ਪਰ ਨਹੀਂ, ਇਹਦਾ ਆਪਣੇ ਆਪ ਨੂੰ ਸਵਾਰਨ ਵਿੱਚ ਫਾਇਦਾ ਹੈ। ਬਾਹਰੋਂ ਸਾਨੂੰ ਪਰਮੇਸ਼ਰ ਨੇ ਸਵਾਰਿਆ ਹੈ, ਸਾਡੀਆਂ ਅੱਖਾਂ ਨੇ, ਸਾਡੇ ਸ਼ਰਵਣ ਨੇ, ਕੰਨ, ਸਾਡੀ ਨਾਸਕਾ ਹੈ, ਸਾਡਾ ਮੂੰਹ ਹੈ, ਫੇਸ ਹੈ ਪੂਰਾ, ਇਹ ਸਾਰੇ ਸਰੀਰ ਨੂੰ, ਅੰਗਾਂ ਪੈਰਾਂ ਨੂੰ ਪਰਮਾਤਮਾ ਨੇ ਬਾਹਰੋਂ ਸਵਾਰਿਆ ਹੋਇਆ ਹੈ। ਪਰ ਅੰਦਰੋਂ ਮਨ ਵਿੱਚੋਂ ਕੁਝ ਚੰਚਲਤਾਵਾਂ ਸਾਡੀਆਂ ਜਾਂਦੀਆਂ ਨਹੀਂ। ਇਹ ਪ੍ਰੀਖਿਆ ਮਨ ਦੀ ਪਾਈ ਹੋਈ, ਆਤਮਾ ਵਿੱਚ ਟਿਕਾਈ ਹੋਈ ਹੈ ਤੇ ਸਾਡਾ ਕਾਰਜ ਹੈ ਕਿ ਆਤਮਾ ਨੂੰ ਪਛਾਣ ਲੈਣਾ। ਉਹਦੇ ਵਾਸਤੇ ਸਾਨੂੰ ਅੰਦਰ ਪਈ ਹੋਈ ਗੰਦਗੀ ਨੂੰ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਜਿਹੜੀ ਗੰਦਗੀ ਪਈ ਉਹਨੂੰ ਕੱਢ ਕੇ ਬਾਹਰ ਸੁੱਟ ਦੇਣਾ, ਗੁਣ ਅੰਦਰ ਪ੍ਰਵੇਸ਼ ਕਰਾ ਦੇਣੇ ਨੇ ਤੇ ਔਗਣ ਬਾਹਰ ਕੱਢ ਦੇਣੇ ਨੇ। ਬਾਣੀ ਆਖਦੀ ਆਪ ਸਵਾਰੇ ਮੈਂ ਮਿਲੇ ਹੈ। ਪਰਮਾਤਮਾ ਦਾ ਉਪਦੇਸ਼ ਹੈ ਕਿ ਜੇ ਤੂੰ ਮਨੁੱਖ ਆਪਣੇ ਆਪ ਨੂੰ ਸਵਾਰ ਲਵੇਂਗਾ ਮੈਨੂੰ ਮਿਲ ਪਵੇਂਗਾ, ਤੇ ਜੇ ਪਰਮਾਤਮਾ ਨੂੰ ਮਿਲ ਪਈਏ ਫੇਰ ਕੀ ਮਿਲਦਾ? ਆਖਦੇ ਮੈਂ ਮਿਲਿਆ ਸੁਖ ਹੋਏ, ਫਿਰ ਵੱਡਾ ਸੁੱਖ ਪ੍ਰਾਪਤ ਹੁੰਦਾ ਹੈ, ਆਨੰਦ, ਜਿਹਦਾ ਆਪੋਜ਼ਿਟ ਨਹੀਂ ਕੋਈ। ਆਪੋਜ਼ਿਟ ਵਿਰੋਧੀ ਸ਼ਬਦ ਜਿਹੜਾ ਦੁੱਖ ਹੈ, ਪਰ ਆਨੰਦ ਦਾ ਨਹੀਂ। ਜੇ ਆਨੰਦ ਪ੍ਰਾਪਤ ਹੋ ਜਾਂਦਾ ਹੈ, ਪਰ ਅਸੀਂ ਕਹੀਏ ਨਹੀਂ, ਮਾਇਆ ਪਿੱਛੇ ਦੌੜਦੇ, ਸੁੱਖ ਆਨੰਦ ਤੇ ਉਧਰੋਂ ਮਿਲੇਗਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਭੈਰੋਂ ਮਹੱਲਾ ਪੰਜਵਾਂ, ਸੁੱਖ ਨਾਹੀ ਬਹੁਤੈ ਧਨ ਖਾਟੇ, ਸੁੱਖ ਨਾਹੀ ਪੇਖੈ ਨਿਰਤ ਨਾਟੇ। ਸੁੱਖ ਇਵੇਂ ਨਹੀਂ ਮਿਲਦਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੱਤੀਆਂ ਤਵੀਆਂ ਤੇ ਬੈਠਣ ਵਾਲੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਵੇਂ ਸੁੱਖ ਨਹੀਂ ਮਿਲਦਾ। ਸੁੱਖ ਕਿਵੇਂ ਮਿਲਦਾ? ਸੁੱਖ ਨਾਹੀ ਬਹੁਤੈ ਧਨ ਖਾਟੇ, ਸੁੱਖ ਧਨ ਕਮਾ ਕੇ ਲਿਆ ਕੇ ਜੋੜ ਕੇ ਵੀ ਨਹੀਂ ਮਿਲਦਾ। ਸੁੱਖ ਨਾਟਕਾਂ ਵਿਚਲੇ ਸੰਗੀਤ ਮਾਣਿਆ ਸੁਣਿਆ ਵੀ ਨਹੀਂ ਮਿਲਦਾ। ਸੁੱਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਬਹੁਤੇ ਦੇਸ਼ਾਂ ਦੇ ਦੇਸ਼ ਜਿੱਤ ਲੈਣੇ, ਹਰੇਕ ਮਨੁੱਖ ਨਹੀਂ ਇਹ ਕੰਮ ਕਰ ਸਕਦਾ, ਰਾਜੇ ਮਹਾਰਾਜੇ ਕਰ ਸਕਦੇ ਨੇ। ਬਹੁਤੇ ਦੇਸ਼ ਪ੍ਰਦੇਸ਼ ਜਿੱਤ ਲੈਣੇ, ਉਹਨਾਂ ਦਾ ਮੁਖੀ ਬਣ ਜਾਣਾ, ਮਾਲਕ ਬਣ ਜਾਣਾ, ਪਾਤਸ਼ਾਹ ਕਹਿੰਦੇ ਵੀ ਕੋਈ ਸੁੱਖ ਨਹੀਂ। ਸਰਬ ਸੁਖਾਂ ਹਰ ਹਰ ਗੁਣ ਗਾਏ, ਸਾਰੇ ਸੁੱਖ ਹਰੀ ਪਰਮੇਸ਼ਰ ਦੇ ਗੁਣ ਗਾਉਣ ਵਿੱਚੋਂ ਨੇ।
ਆਖਦੇ ਸੂਖ ਸਹਿਜ ਆਨੰਦ ਲਹੋ, ਸਹਿਜ ਅਵਸਥਾ ਸੁਖ ਆਨੰਦ ਦੀ ਪ੍ਰਾਪਤੀ ਤੂੰ ਕਰ ਲੈ। ਆਖਦੇ ਕਿਵੇਂ? ਸਾਧ ਸੰਗਤ ਪਾਈਐ ਵਡਭਾਗੀ, ਗੁਰਮੁਖ ਹਰ ਹਰ ਨਾਮ ਕਹੋ। ਸਾਧ ਸੰਗਤ ਦੀ ਪ੍ਰਾਪਤੀ ਵੱਡੇ ਭਾਗਾਂ ਨਾਲ ਹੁੰਦੀ ਹੈ। ਜਦੋਂ ਮਨੁੱਖ ਜਾ ਕੇ ਸੰਗਤ ਵਿੱਚ ਬਹਿ ਜਾਂਦਾ ਹੈ ਤੇ ਗੁਰੂ ਦਾ ਸੰਗ ਮਾਨਣਾ ਸਿੱਖ ਲੈਂਦਾ ਹੈ। ਤੇ ਆਖਦੇ ਗੁਰਮੁਖ ਹਰ ਹਰ ਨਾਮ ਕਹੋ, ਜੋ ਸਤਨਾਮ ਵਾਹਿਗੁਰੂ ਕੁਝ ਅੱਖਰਾਂ ਦਾ ਨਾਮ ਹੈ, ਚਾਰ ਅੱਖਰ ਨੇ। ਇਹਨਾਂ ਚਾਰ ਅੱਖਰਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾ, ਗੁਰਬਾਣੀ ਸਰਵਣ ਕਰ, ਗੁਰਬਾਣੀ ਨਾਲ ਜੁੜ, ਫਿਰ ਇਹ ਵੱਡਾ ਆਨੰਦ ਪ੍ਰਾਪਤ ਹੋਵੇਗਾ। ਸਾਧ ਸੰਗਤ ਪਾਈਏ ਵਡਭਾਗੀ, ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦਾ ਸੰਗ ਕੀਤਿਆਂ ਵੱਡਿਆਂ ਭਾਗਾਂ ਨਾਲ ਇਹ ਵਸਤੂਆਂ ਪ੍ਰਾਪਤ ਹੋ। ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜੱਗ ਤੇਰਾ ਹੋਏ।
ਫਰੀਦਾ ਜਾਂਦੀਆਂ ਨੇ।
ਜੇ ਕਿਤੇ ਐਵੇਂ ਗੁਰੂ ਦਾ ਸੰਗ ਕਰਕੇ ਕਿਤੇ ਰੱਬ ਮਿਲ ਜਾਵੇ, ਗੁਰ ਪ੍ਰਸਾਦ ਕਿਤੇ ਗੁਰੂ ਦੀ ਰਹਿਮਤ ਹੋ ਜਾਵੇ ਜੀਵ ਦੇ ਉੱਤੇ, ਤੇ ਸਤਿਗੁਰੂ ਮਹਾਰਾਜ ਜਿੱਥੇ ਆਖਦੇ ਸੁੱਖ ਕਿਵੇਂ ਮਿਲਣਾ ਹੈ, ਆਨੰਦ ਕਿਵੇਂ ਮਿਲਣਾ ਹੈ, ਉੱਥੇ ਬਾਬਾ ਫਰੀਦ ਜੀ ਆਖਦੇ ਜੇ ਤੂੰ ਮੇਰਾ ਹੋਏ ਰਹੇ। ਪਰਮਾਤਮਾ ਅਕਾਲ ਪੁਰਖ ਦਾ ਇਹ ਉਪਦੇਸ਼ ਹੈ, ਜੇ ਤੂੰ ਮੇਰਾ ਹੋ ਜਾਵੇਂ, ਇਹ ਸਾਰੇ ਦੁਨੀਆ ਦੇ ਧੰਦੇ, ਰਿਸ਼ਤੇਦਾਰੀਆਂ, ਇਹ ਪ੍ਰੇਮ ਦੁਨੀਆ ਦਾ ਇਹ ਝੂਠਾ ਹੈ। ਪਤਾ ਲੱਗ ਜਾਂਦਾ ਮਨੁੱਖ ਨੂੰ ਜਿਉਂਦੇ ਜੀ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮੈਂ ਲਾਗੈ। ਜਦੋਂ ਜਮਾਂ ਦਾ ਡੰਡਾ ਵੱਜਦਾ, ਦੁਨੀਆ ਵਿੱਚੋਂ ਪਈ ਕੋਈ ਪੱਖ ਵਿੱਚ ਖਲੋਂਦਾ ਨਹੀਂ ਰੱਬ ਤੋਂ ਬਗੈਰ, ਤੇ ਰੱਬ ਨੂੰ ਕਦੇ ਅਸੀਂ ਯਾਦ ਕੀਤਾ ਨਹੀਂ। ਸੋ ਆਖਦੇ ਜੇ ਤੂੰ ਮੇਰਾ ਹੋ ਰਹੇ ਤਾਂ ਸਭ ਜੱਗ ਤੇਰਾ ਹੋਏ। ਜੇ ਪਰਮਾਤਮਾ ਆਖਦੇ ਤੂੰ ਮੇਰਾ ਹੋ ਜਾਵੇਂ ਕਿਤੇ ਇਸ ਜੀਵਨ ਦੇ ਚਲਦਿਆਂ, ਜਬ ਲਗ ਰੋਗ ਗ੍ਰਸੀ ਨਹੀਂ ਕਾਇਆ, ਜਿੰਨਾ ਸਮਾਂ ਸਰੀਰ ਵਿੱਚ ਬੁਢੇਪੇ ਰੂਪੀ ਜਾਂ ਦੂਜੇ ਰੋਗ ਨਾ ਪੈਦਾ ਹੋ ਜਾਣ, ਤੰਦਰੁਸਤੀ ਦੇ ਚਲਦਿਆਂ ਕਿਤੇ ਪਰਮਾਤਮਾ ਮਿਲ ਜਾਵੇ, ਉਹਦੇ ਮਿਲਣ ਦੇ ਨਾਲ ਮਾਇਆ ਤੇ ਹੋਰ ਪਦਾਰਥਾਂ ਦੀਆਂ ਬਖਸ਼ਿਸ਼ਾਂ ਹੋ ਜਾਂਦੀਆਂ ਨੇ, ਖਜ਼ਾਨੇ ਮਿਲ ਜਾਂਦੇ ਨੇ। ਜਦੋਂ ਖਜ਼ਾਨੇ ਤੇ ਮਾਇਆ ਮਿਲ ਜਾਂਦੀ ਹੈ, ਫਿਰ ਸਭ ਜੱਗ ਤੇਰਾ ਹੋਏ, ਫਿਰ ਤੇ ਦੁਨੀਆ ਉੱਥੇ ਢੁਕਦੀ ਜਿੱਥੇ ਬਰਕਤਾਂ ਨੇ। ਸੋ ਇਹ ਬਾਬਾ ਫਰੀਦ ਜੀ ਦਾ ਉਪਦੇਸ਼ ਹਿਰਦੇ ਵਿੱਚ ਵਸਾਓ। Sikh jiwan jach punjab ਰਜਿਸਟਰਡ, ਇਸ ਪੇਜ ਨੂੰ, ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।